3 ਸਾਲ ਬਾਅਦ ਆ ਗਏ, ਉਹਦੇ ਦਾ ਕਿੱਥੇ ਗਿਆ ਤੂੰ?
MLA master Jagsir ਆਏ ਸੀ, ਪਰ ਕਿਸਾਨਾਂ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਦੇਖ ਰਹੇ ਹੋ ਕਿ ਭੱਜ ਰਹੇ ਨੇ।
ਖੜਦੇ ਕਿਵੇਂ ਆ? ਅਸੀਂ ਹਾਰ ਲਿਆ ਸੀ, ਜੁੱਤੀਆਂ ਦੇ ਪਾਵਾਂਗੇ, ਹਾਰ ਪਾਉਣੇ ਅਸੀਂ ਅਜੇ।
ਟਰਾਲੀ ਚੋਰਾ, ਟਰਾਲੀ ਚੋਰਾ, ਸਾਡੇ ਸਾਰੇ ਸੰਦ ਚੋਰੀ ਕਰੇ ਪਿਆ ਉੱਥੋਂ। ਸਾਡੇ ਕੀ ਆ, ਸਾਡੀ ਫਰਿੱਜ ਨਹੀਂ ਸਾਡੀ, ਸਾਡੀ ਕੋਈ ਟਰਾਲੀ ਨਹੀਂ ਸਾਡੀ। ਸਾਨੂੰ ਜਵਾਬ ਦੇ ਕੇ ਜਾਵੇ, ਅਸੀਂ ਦੇਵਾਂਗੇ ਜਵਾਬ, ਪੈਣ ਦਾ ਵੋਟਾਂ ਦੇਵਾਂਗੇ ਇਹਨਾਂ ਨੂੰ ਜਵਾਬ ਆ।
ਮੇਰੇ ਨਹੀਂ ਹੱਥ ਕਰਕੇ ਗਿਆ ਆ, ਤੇਰੇ ਨਹੀਂ ਵੇਖੂੰਗਾ ਮੈਂ।
ਯਾਰ, ਕਿਹੜੀ ਗੱਲ ਦਾ ਹੋ ਗਿਆ, ਭੱਜੇ ਕਿਉਂ MLA?
ਭੱਜੇ ਚੋਰ ਆ ਸਾਡਾ। ਸਾਡੇ ਟੋਭੇ ਦਾ ਹਾਲ ਦੇਖੋ ਕੀ ਹੈ, ਕੋਈ ਸੜਕ ਦਾ ਦੇਖੋ, 3-4 ਸਾਲ ਹੋਏ ਟੁੱਟੀ ਨੂੰ, ਗੋਡੇ ਗੋਡੇ ਪਾਣੀ ਖੜਾ ਹੁੰਦਾ ਤੇ 3 ਸਾਲ ਹੋਏ ਸਾਡੇ ਆਏ ਨਹੀਂ।
ਕੀ ਕਹਿ ਕੇ ਸੱਦਿਆ ਸੀ ਤੁਹਾਨੂੰ?
ਤੁਹਾਨੂੰ ਐਂ ਕਹਿ ਕੇ ਨਰੇਗਾ ਦਾ ਨਾਂ ਲਿਖੀ ਜਾਂਦੇ ਆ, ਐਂ ਲੈ ਕਹਿ ਕੇ ਸੱਦੇਗਾ।
ਬਣਾ ਲੈਂਦੇ ਸਾਨੂੰ ਤਾਂ ਆਈ ਵਾਰੀ ਆਫ ਕਰਕੇ ਸੱਦ ਕੇ ਕੱਟ ਦਿਖਾ ਦਿੰਦੇ ਆ ਬਸ।
ਨਸ਼ੇ ਦੇ ਕੀ ਹਾਲ ਆ ਤੁਹਾਡੇ ਪਿੰਡ 'ਚ?
ਨਸ਼ਾ ਬਥੇਰਾ ਜੀ, ਨਸ਼ਾ ਵਾਧੂ।
ਕਹਿ ਦੇਣਾ ਸੀ MLA
ਵਾਧੂ ਕਿਹਾ ਜੀ, ਉਹ ਤਾਂ ਕੰਜਰ ਹੋਇਆ ਵਿਆ ਕੱਲਾ।
ਤੁਸੀਂ ਵੀ MLA ਨੂੰ ਸੁਣਨ ਆਏ ਸੀ ਜੀ?
ਸੁਣਨ ਆਏ ਸੀ ਭਾਈ, ਸੁਣਾ ਦੀਆਂ ਇਧਰਲੇ ਕੰਨ ਚ ਪਾਤੀਆਂ, ਇੱਧਰ ਕੱਢਤੀਆਂ।
ਕਿਉਂ?
ਹੋਰ ਸੁਣਨਾ ਕਿਹੜਾ ਕਿਹੜਾ ਪੱਲੇ ਪਾਉਂਦਾ? ਕੋਈ ਨਹੀਂ ਪਾਉਂਦਾ।
ਨਸ਼ੇ ਦੇ ਕੀ ਹਾਲ ਆ ਪਿੰਡ 'ਚ?
ਨਸ਼ੇ ਦਾ ਬੜਾ ਬੁਰਾ ਹਾਲ ਹੈ। ਜੇ ਮੋਢੇ ਨਸ਼ੇ ਦਾ ਫੜੇ ਫੇਰ ਡਾਣੇ ਸੂਤ ਆਉਣਗੇ, ਡਾਣੇ ਨਹੀਂ ਲੋਟ ਆਉਂਦੇ।
MLA ਸਾਹਿਬ ਨੂੰ ਕਹਿਣਾ ਸੀ ਵੀ
ਹਾਂ, ਬਥੇਰਾ ਖੜਾਈ ਜਾਂਦੇ ਆ।
ਸਭ ਤੋਂ ਵੱਧ ਸਾਡੇ ਪਿੰਡ ਦੀ ਵੋਟ ਪਈ ਹੈ। ਜੇ ਸੱਚਾ ਸੀ ਖੜਾ ਕਿਉਂ ਨਹੀਂ ਉਹ? ਜੇ ਸੱਚਾ ਹੁੰਦਾ ਖੜਦਾ ਉਹ। ਸਾਡੇ ਪਿੰਡ ਦਾ ਐਡਾ ਬੁਰਾ ਹਾਲ ਹੈ, ਸ਼ਮਸ਼ਾਨ ਘਾਟ ਜਾਣ ਨੂੰ ਜਗ੍ਹਾ ਨਹੀਂ ਹੈਗੀ ਉੱਥੇ, ਇੱਕ ਇੱਟ ਵੀ ਨਹੀਂ ਲੱਗੀ ਉੱਥੋਂ ਦੀ। ਰਿਸ਼ਤੇਦਾਰ ਸਕੀਰੀਆਂ ਵਾਲੇ ਉਹ ਕਹਿੰਦੇ ਆਹ ਹਾਲ ਹੈ ਤੁਹਾਡੇ ਪਿੰਡ ਦਾ ਲਹਿਰੇ ਬੇਗੇ ਦਾ। ਸਭ ਤੋਂ ਵੱਧ ਵੋਟ ਗਏ ਸੀ, ਗੱਲ ਹੀ ਨਹੀਂ ਸੁਣਦਾ, ਤੁਹਾਡੇ ਸਾਹਮਣੇ ਤਾਂ ਭੱਜਿਆ ਹੁਣ।
ਨਸ਼ੇ ਦੇ ਕੀ ਹਾਲਾਤ ਨੇ ਪਿੰਡ 'ਚ?
ਨਸ਼ੇ ਦੇ ਭਰਾ ਰਜਾਈਆਂ 'ਚ ਲੋਕੜ ਨਹੀਂ ਛੱਡਿਆ, ਰਜਾਈ 'ਚੋਂ ਲੋਕੜ ਕੱਢ ਕੇ ਲੈ ਗਏ, ਸਰਾਣੇ 'ਚੋਂ ਲੋਕੜ ਕੱਢ ਕੇ ਲੈ ਗਏ, ਪੀਪੀਆਂ ਬਾਲਟੀਆਂ ਸਾਰਾ ਕੁਝ ਹੀ ਲੈ ਗਏ ਚੱਕ। ਹੁਣ ਕੀ ਕਹੀਏ ਹੁਣ ਯਾਰ?
ਤੇ ਅੱਜ ਫਿਰ MLA ਸਾਹਿਬ ਆਏ ਸੀ ਬਾਈ, ਦੁੱਖ ਦੱਸ ਦੇਣਾ ਸੀ ਇਹਨਾਂ ਨੂੰ ਵੀ ਯੁੱਧ ਨਸ਼ਿਆਂ ਵਿਰੁੱਧ।
ਉਹ ਭਰਾਵਾ, ਅਸੀਂ ਤਾਂ ਜਾਨ ਬਚਾਉਣੇ ਆਪਦੀ, ਹੋਰ ਕੁਝ ਨਹੀਂ ਚਾਹੁੰਦੇ।
ਯੁੱਧ ਹੀ ਛੇੜਨਾ ਹੈ ਨਸ਼ਿਆਂ ਵਿਰੁੱਧ। ਕਿਉਂ?
ਯਾਰ ਕਿਹਦੇ ਨਾਲ ਲੜਾਂਗੇ ਦੱਸ? ਇੱਕ ਨੂੰ ਬੋਲ ਪਾ 20 ਖੜੇ ਹੋ ਜਾਂਦੇ ਆ।
ਜਵਾਬ ਦਿਓ ਸਾਨੂੰ, ਸਾਡੀਆਂ ਟਰਾਲੀ ਚੋਰੀ ਹੋਈਆਂ ਨੇ।
3 ਸਾਲ ਬਾਅਦ ਆ ਗਏ, ਉਹਦੇ ਦਾ ਕਿੱਥੇ ਗਿਆ ਤੂੰ?
MLA master Jagsir ਆਏ ਸੀ, ਪਰ ਕਿਸਾਨਾਂ ਦੇ ਜਵਾਬ ਦੇਣ ਤੋਂ ਪਹਿਲਾਂ ਹੀ MLA master Jagsir ਜਿਹੜੇ ਨੇ, ਦੇਖ ਰਹੇ ਹੋ ਕਿ ਭੱਜ ਰਹੇ ਨੇ। ਕਿਸਾਨ ਸਵਾਲ ਪੁੱਛਣ ਦੇ ਲਈ ਪਹੁੰਚੇ ਸੀ, ਸਵਾਲ ਸੀ ਕਿਸਾਨਾਂ ਦੇ, ਪਰ ਸਵਾਲਾਂ ਦੇ ਜਵਾਬ ਦੇਣ ਤੋਂ ਪਹਿਲਾਂ MLA ਜਿਹੜੇ ਨੇ ਉਹ ਭੱਜ ਰਹੇ ਨੇ। ਤਾਂ ਤਸਵੀਰਾਂ ਤੁਸੀਂ ਇਸ ਵੇਲੇ ਜਿਹੜੀਆਂ ਦੇਖ ਰਹੇ ਹੋ, MLA master Jagsir ਕਿਸਾਨਾਂ ਦੇ ਸਵਾਲ ਨਹੀਂ ਪੁੱਛਣ ਦਿੱਤੇ ਜਾ ਰਹੇ, ਤਾਂ ਪੁਲਿਸ ਦੇ ਵੱਲੋਂ ਪਾਸੇ ਕੀਤਾ ਜਾ ਰਿਹਾ ਆ ਕਿਸਾਨਾਂ ਨੂੰ। ਕਿਸਾਨ ਪਹੁੰਚੇ ਸਨ MLA master Jagsir ਨੂੰ ਸਵਾਲ ਪੁੱਛਣ ਦੇ ਲਈ, ਪਰ ਦੇਖੋ ਤਹੂਟੀਆਂ। ਕੀ ਸੀ, ਕੀ ਸਵਾਲ ਸੀ ਤੁਹਾਡੇ? ਸਵਾਲ ਕੀ ਸੀ ਤੁਹਾਡੇ?
ਸਾਡੇ ਨਸ਼ੇ ਦੇ ਸਵਾਲ ਸੀ। ਸੜਕ ਕਿਹੜੀ ਬਣੀ ਆ ਯਾਰ? ਸੜਕਾਂ ਤੇ ਉਖਲੀਆਂ ਬਣੀਆਂ ਜਾਂਦੀਆਂ ਗੀਆਂ।
ਬਣਾਉਣੇ।
ਸਾਡੇ ਸੜਕ ਨਹੀਂ ਬਣੀ, ਇੱਕ ਰੋੜੀ ਨਹੀਂ ਲੱਗੀ ਸਾਡੇ ਪਿੰਡ 'ਚ। 15 ਸਾਲ ਹੋ ਗਏ ਸਾਡੇ ਸੜਕ ਟੁੱਟੀ ਨੂੰ, ਇਹਨਾਂ ਨੇ ਬਣਾਈ ਨਹੀਂ। ਖੁੱਡੀਆਂ ਸਾਹਿਬ ਕਹਿ ਕੇ ਗਏ ਸੀ ਵੀ ਇੱਥੇ ਸੜਕ ਬਣਾਵਾਂਗੇ, ਉਹ ਹਾਰ ਗਏ, ਕੋਈ ਗੱਲ ਨਹੀਂ, ਸਰਕਾਰ ਤਾਂ ਇਹਨਾਂ ਦੀ ਆ, ਸੜਕ ਬਣਾਉਣੀ ਚਾਹੀਦੀ ਆ। ਅੱਜ ਜਵਾਬ ਹੀ ਨਹੀਂ ਦਿੱਤਾ।
ਖੜੇ ਕਿਉਂ ਨਹੀਂ ਹੁਣ, ਖੜੇ ਕਿਉਂ ਨਹੀਂ?
ਖੜਦੇ ਕਿਵੇਂ ਆ? ਅਸੀਂ ਹਾਰ ਲਿਆ ਸੀ, ਜੁੱਤੀਆਂ ਦੇ ਪਾਵਾਂਗੇ। ਹਾਂ, ਹਾਰ ਪਾਉਣੇ ਅਸੀਂ ਅਜੇ।
ਟਰਾਲੀ ਚੋਰਾ, ਟਰਾਲੀ ਚੋਰਾ, ਟਰਾਲੀ ਚੋਰਾ, ਸਾਡਾ ਸਾਰੇ ਸੰਦ ਚੋਰੀ ਕਰੇ ਪਿਆ ਉੱਥੋਂ। ਸਾਡਾ ਕੀ ਜਵਾਬ ਉੱਥੋਂ ਛੱਡੇ ਕੀ ਆ? ਸਾਡੀ ਫਰਿੱਜ ਨਹੀਂ ਸਾਡੀ, ਸਾਡੀ ਕੋਈ ਟਰਾਲੀ ਨਹੀਂ ਸਾਡੀ, ਸਾਡਾ ਕੋਈ ਵੀ ਜਵਾਬ ਨਹੀਂ ਸਾਡਾ। ਸਾਨੂੰ ਜਵਾਬ ਦੇ ਕੇ ਜਾਵੇ, ਅਸੀਂ ਦੇਵਾਂਗੇ ਜਵਾਬ। ਪੈਣ ਦਾ ਵੋਟਾਂ ਦੇਵਾਂਗੇ ਇਹਨਾਂ ਨੂੰ ਜਵਾਬ ਆ।
ਇੱਕ ਭੋਗ ਆ, ਇੱਕ ਮਰਗ ਹੋਈ ਵੀ ਆ।
ਹਾਂ, ਦਾ ਜਵਾਬ ਦਿੰਦੇ ਇਹਨਾਂ ਨੂੰ ਅਸੀਂ ਦੇਵਾਂਗੇ ਜਵਾਬ, ਹਜੇ ਟਾਈਮ ਪਿਆ।
ਯੁੱਧ ਨਸ਼ਿਆਂ ਵਿਰੁੱਧ ਤਹਿਤ ਆਏ ਸੀ, ਤੁਹਾਡੇ ਪਿੰਡ 'ਚ ਨਸ਼ੇ ਨੁਸ਼ੇ ਦੇ ਕੀ ਹਾਲ ਆ?
ਨਸ਼ਾ ਬਥੇਰਾ ਜੀ, ਕੋਈ ਘਾਟ ਨਹੀਂ, ਨਸ਼ਾ ਵਾਧੂ ਆ।
ਪੂਰਾ ਜੋਰੋ ਹੋਰਾਂ ਦੇ ਕੰਮ ਆ ਸਾਰੇ ਸਾਰੇ ਪੂਰੇ ਜੋਰ। ਨਹੀਂ ਮੈਡੀਕਲ ਖੋਲ੍ਹਣ ਦੇ ਉੱਥੇ, ਠੇਕੇ ਖੋਲ੍ਹਣ ਦੀ ਕੀ ਲੋੜ ਸੀ? ਠੇਕੇ ਖੋਲ੍ਹਤੇ ਨੇ, ਠੇਕੇ ਖੋਲ੍ਹਣ ਦੀ ਕੀ ਲੋੜ ਸੀ? ਮੈਡੀਕਲ ਖੋਲ੍ਹਦੇ
ਲੈ ਕੇ ਜਾਂਦੀ, ਤੜਕੇ ਲੜਕੇ ਲੈ ਕੇ ਜਾਂਦਾ ਜਵਾਕ, ਪੈਸੇ ਨਿੱਤ ਖਾਂਦਾ, ਵਾਧੂ ਨਸ਼ਾ ਜੀ, ਵਾਧੂ ਚਿੱਟਾ।
ਤੁਹਾਡੇ ਪਰਿਵਾਰ 'ਚ ਕਰਦਾ?
ਹਾਂਜੀ, ਮੇਰਾ ਭਤੀਜਾ।
ਅੱਛਾ, ਅੱਜ MLA ਸਾਹਿਬ ਨੂੰ ਪੁੱਛ ਲੈਂਦੇ ਅੰਦਰ ਜਾ ਕੇ।
ਤਿੰਨ ਚਾਰ ਵਜੇ ਉਹ ਜੀ ਆਪਣਾ ਖੜਦਾ ਹੀ ਨਹੀਂਗਾ, ਉਹ ਤਾਂ ਉਂਗਲਾਂ ਕਰਦਾ ਹੈਗਾ, ਡਰਾਉਂਦਾ।
ਅਜੇ ਉਂਗਲਾਂ ਕਰਕੇ ਗਿਆ, ਵੇਖੂੰਗਾ, ਮੇਰੇ ਨਹੀਂ ਕਰਿਆ, ਵੇਖੂੰਗਾ ਮੈਂ, ਮੇਰੇ ਨਹੀਂ ਹੱਥ ਕਰਕੇ ਗਿਆ ਆ, ਤੇਰੇ ਨਹੀਂ ਵੇਖੂੰਗਾ ਮੈਂ।
ਡਰ ਕਿਹੜੀ ਗੱਲ ਦਾ ਹੋ ਗਿਆ, ਭੱਜੇ ਕਿਉਂ MLA?
ਭੱਜੇ ਚੋਰ ਆ ਸਾਡਾ। ਸਾਡੇ ਟੋਭਿਆਂ ਦਾ ਹਾਲ ਦੇਖੋ ਕੀ ਹੈ, ਟੋਭਿਆਂ ਦਾ ਹਾਲ ਦੇਖੋ, ਸੜਕ ਦਾ ਦੇਖੋ। 3-4 ਸਾਲ ਹੋਏ ਟੁੱਟੀ ਨੂੰ, ਗੋਡੇ ਗੋਡੇ ਪਾਣੀ ਖੜਾ ਹੁੰਦਾ, ਤੇ 3 ਸਾਲ ਹੋਏ ਸਾਡੇ ਆਏ ਨਹੀਂ ਅੱਜ ਤੱਕ। ਇੱਕ ਮਰ ਗਿਆ ਉਧਰ, ਇੱਕ ਭੋਗ ਹੈ, ਤੇ ਨਹੀਂ ਤਾਂ ਸਾਰਾ ਪਿੰਡ ਆਉਣਾ ਸੀਗਾ, ਲੰਘਣ ਲੰਘਣ ਨਹੀਂ ਦਿੰਦੇ ਸੀ ਇਹਨੂੰ।
ਅੱਛਾ, ਇਦੋਂ ਪਹਿਲਾਂ MLA ਸਾਹਿਬ ਤੁਹਾਡੇ ਪਿੰਡ ਚ ਆਏ ਵੜੇ ਆ?
ਸਾਰਾ ਕੁਝ ਹਾਂ ਕਹਾ ਕੇ ਜਾਣ ਦੇ। ਇੱਕ ਵਾਰੀ ਸਕੂਲ ਚ ਆਇਆ ਸੀ, ਅਸੀਂ ਉੱਥੇ ਐ ਨਹੀਂ ਗਏ ਵੀ ਸਕੂਲ ਨੂੰ ਕੋ ਦੇਣ ਆਇਆ, ਵੀ ਆਪਣੇ ਦਾ ਮਾਸਟਰ ਤਰਾਜ ਕਰਨਗੇ। ਅੱਜ ਇਹ ਢੰਗ ਕਰਨਾ ਨਸ਼ਿਆਂ ਦਾ, ਨਸ਼ੇ ਤਾਂ ਆਪ ਪਕਾਉਂਦੇ ਆ।
ਪਿੰਡ ਇਹੀ ਆ ਤੁਹਾਡਾ ਵੀ? ਕੀ ਹਾਲ ਆ ਪਿੰਡ ਦਾ ਨਸ਼ਿਆਂ ਨਸ਼ਿਆਂ ਦਾ।
ਬੁਰਾ ਹਾਲ ਹੀ ਹੈ ਜੀ
ਤੇ ਤੁਸੀਂ ਤਾਂ ਟੈਗ ਲਾਈ ਬੈਠੇ ਯੁੱਧ ਨਸ਼ੇ।
ਮੈਂ ਤੁਹਾਨੂੰ ਲਾਉਣਾ ਪਿਆ ਜੀ।
ਹੈਂ?
ਕਰਨ ਹਾਂਜੀ, ਨਾ ਦਿਹਾੜੀ ਧੂੜੀ ਕੋਈ ਨਹੀਂ, ਮੈਂ ਤਾਂ ਜੀ ਚੌਂਕੀਦਾਰ ਤਾਂ ਲਾਉਣਾ ਪਿਆ ਹੁਣ ਤਾਂ।
ਇਹਨਾਂ ਨੇ ਕਿਹਾ ਸੀ ਵੀ ਲਾ। ਅੱਛਾ, ਆਹ ਟੈਗ ਤੁਹਾਨੂੰ ਕਹਿ ਕੇ ਲਵਾਇਆ?
ਇਹ ਆਪ ਲਵਾਇਆ ਜੀ, ਤੇ ਲਾਇਆ।
ਅੱਛਾ, ਆਪ ਲਵਾਇਆ ਉਹਨਾਂ ਨੇ ਕਹਿ ਕੇ। ਤੇ ਤੁਹਾਡੇ ਪਿੰਡ 'ਚ ਨਸ਼ਿਆਂ ਦਾ, ਨਸ਼ੇ ਦੇ ਹਾਲਾਤ?
ਵਾਧੂ, ਬਹੁਤ ਮਰਿਆ ਮੁੰਡੇ ਨਸ਼ੇ ਲਾ
ਆਮ ਵਿਕਦਾ। ਤੇ ਫਿਰ ਹੁਣ ਤੁਸੀਂ ਅੰਦਰ ਸੀ, ਕਹਿ ਦੇਣਾ ਸੀ ਬਾਈ।
ਕਈ ਗੱਲ ਹੀ ਨਹੀਂ ਸੁਣਦੇ ਜੀ ਕੋਈ।
ਤੁਹਾਡੀ ਵੀ ਨਹੀਂ ਸੁਣੀ ਤੁਹਾਡੀ?
ਨਹੀਂ ਨਹੀਂ, ਕਿਸੇ ਦੀ ਵੀ ਨਹੀਂ ਸੁਣਦੇ ਜੀ। ਸਾਡੀ ਤਾਂ ਕੀ, ਸਾਡੇ ਜੀ ਘੱਟੋ ਘੱਟ 7-8 ਪਿੰਡ ਲੰਘਦਾ ਰੋਡ ਉੱਤੇ ਦੀ, ਇੱਕ ਵੀ ਨਹੀਂ।
ਮੇਰੀ ਗੱਲ ਸੁਣ ਲਓ, ਨਸ਼ੇ ਦੇ
ਨਸ਼ਾ ਵੇਚਣ ਵਾਲਿਆਂ ਦੀ।
ਨਸ਼ੇ ਦਾ ਕੀ ਹਾਲ ਆ ਪਿੰਡ?
ਨਸ਼ਾ ਪੂਰਾ ਵਾਧੂ ਹੈ ਜੀ।
ਫੁੱਲ ਵਿਕਦਾ?
ਹਾਂ, ਫੁੱਲ ਵਿਕਦਾ, ਕੱਲੇ ਕੱਲੇ ਜਵਾਕ ਮਰੀ ਤਾਂ ਜਾਂਦੇ ਨੇ।
ਤੇ ਤੁਸੀਂ ਕਹਿਣਾ ਸੀ ਫਿਰ ਅੰਦਰ?
ਕਹਿਣਾ, ਸਾਨੂੰ ਤਾਂ ਵੜ ਨਹੀਂ ਦਿੱਤਾ, ਸਾਨੂੰ ਸੁਣਦੇ ਹੀ ਨਹੀਂ ਉਹ, ਇੱਥੇ ਨਹੀਂ ਉਹ ਕਰਨ ਦਿੱਤਾ ਸਾਨੂੰ।
ਬਜ਼ੁਰਗ ਨੂੰ ਧੱਕਾ ਲਾ ਕੇ ਪਰੇ ਲੈ ਗਏ,
ਪਰੇ ਦਾ ਲੈ ਗਏ ਸਾਨੂੰ ਇੱਥੋਂ ਥੱਲੇ।
ਹਾਂਜੀ, ਅੱਛਾ, ਹਾਂ, ਤੋਂ ਕੀ ਹਾਲ ਨੇ ਨਸ਼ਿਆਂ ਦੇ?
ਇੱਥੇ ਖੜੇ ਰਹੇ। ਬੁਰਾ ਹਾਲ ਹੈ ਜੀ, ਬੁਰਾ ਹਾਲ ਹੀ ਹੈ।
ਪਾਈ ਬੈਠੇ ਹੋ ਬਾਪੂ ਬੈਂਡ ਜਾਂ ਯੁੱਧ ਨਸ਼ਿਆਂ ਵਿਰੁੱਧ ਆ?
ਇਹ ਬਸ ਕੋਈ ਨਹੀਂ, ਇਹਦਾ ਪਵਾ ਤਾਂ ਮੈਂ ਅੰਦਰ ਸੀ ਨਾ, ਮੈਂਬਰ ਮੈਂ ਜਾਣਾ ਪਿਆ।
ਮੈਂਬਰ ਤੁਹਾਨੂੰ ਕਿਹਾ, ਕਹਿ ਕੇ ਪਵਾਇਆ?
ਹਾਂ, ਕਹਿ ਕੇ ਪਾਓ।
ਸਭ ਤੋਂ ਵੱਧ ਸਾਡੇ ਪਿੰਡ ਦੀ ਵੋਟ ਪਈ ਹੈ, ਸਭ ਤੋਂ ਵੱਧ ਸਾਡੇ ਪਿੰਡ ਦੀ ਵੋਟ ਪਈ ਹੈ। ਜੇ ਸੱਚਾ ਸੀ ਖੜਾ ਕਿਉਂ ਨਹੀਂ ਉਹ? ਜੇ ਸੱਚਾ ਹੁੰਦਾ ਖੜਦਾ ਉਹ। ਸਾਡੇ ਪਿੰਡ ਦਾ ਐਡਾ ਬੁਰਾ ਹਾਲ ਹੈ, ਸ਼ਮਸ਼ਾਨ ਘਾਟ ਜਾਣ ਨੂੰ ਜਗ੍ਹਾ ਨਹੀਂ ਜੀ ਉੱਥੇ, ਤੇ ਬੁਰਾ ਹਾਲ ਹੈ, ਕੋਈ ਤੁਰ ਕੇ ਡੈੱਡ ਬੋਡੀ ਜਾਣ ਨੂੰ ਕਿਤੇ ਜਗ੍ਹਾ ਹੈਗੀ? ਤੁਸੀਂ ਜਾ ਕੇ ਦੇਖੋ ਮੌਕਾ।
ਇੱਕ ਇੱਟ ਵੀ ਨਹੀਂ ਲੱਗੀ ਉੱਥੋਂ ਦੀ। ਅੱਛਾ। ਬੁਰਾ ਹਾਲ ਆ ਸਾਡੇ ਪਿੰਡ ਦਾ। ਲੋਕ ਬਾਹਰ ਦੇ ਆਉਂਦੇ ਸੰਸਕਾਰ ਕਰਾਉਣ, ਰਿਸ਼ਤੇਦਾਰ ਸਕੀਰੀਆਂ ਵਾਲੇ, ਤੋਂ ਕਹਿੰਦੇ ਆਹ ਹਾਲ ਆ ਤੁਹਾਡੇ ਪਿੰਡ ਦਾ ਲਹਿਰੇ ਬੇਗੇ ਦਾ। ਸਾਡੇ 2600 ਵੋਟ ਹੈ, ਸਭ ਤੋਂ ਵੱਧ ਵੋਟ।
ਸੀ ਆਪ ਜਾਉਣਾ ਸੀ MLA?
ਗਏ ਸੀ ਜੀ, ਗੱਲ ਹੀ ਨਹੀਂ ਸੁਣਦਾ। ਤੁਹਾਡੇ ਸਾਹਮਣੇ ਤਾਂ ਭੱਜਿਆ, ਹੁਣ ਤੁਹਾਡੇ ਸਾਹਮਣੇ ਭੱਜਿਆ ਕਿ ਸੱਚਾ ਹੁੰਦਾ ਖੜਦਾ ਨਾ ਉਹ।
ਮਾਤਾ ਜੀ, ਕੀ ਹਾਲ ਆ ਪਿੰਡ 'ਚ ਨਸ਼ੇ ਨੁਸ਼ੇ ਦੇ? ਨਸ਼ੇ ਦੇ ਕੀ ਹਾਲ ਆ ਤੁਹਾਡੇ ਪਿੰਡ 'ਚ?
ਸੁਣਾ ਬਾਈ ਇੱਥੇ ਤਾਂ।
ਅੱਛਾ ਜੀ, ਅੰਦਰ ਸੀ ਤੁਸੀਂ ਵੀ?
ਹਾਂ।
ਤੇ ਫਿਰ ਕਹਿ ਦੇਣਾ ਸੀ MLA ਨੂੰ।
ਆਖਿਆ, ਹੁਣ ਮੈਂ ਨਸ਼ੇ ਤੇ ਆ ਗਿਆ।
ਅੱਛਾ, ਫਿਰ?
ਪਹਿਲਾਂ ਹੁਣ 2500 ਰੁਪਿਆ ਦੇ ਗਿਆ ਪੈਨਸ਼ਨ ਦਾ, ਹਾਂ, ਕੋਠੀਆਂ ਪਾ ਗਿਆ।
ਅੱਛਾ, ਹਾਂਜੀ, ਕੀ ਹਾਲ ਨੇ? ਅੰਦਰੋਂ ਆਏ ਹੋ? ਹਾਂ, ਪੁੱਛਣਾ ਸੀ ਫਿਰ MLA ਸਾਹਿਬ ਨੂੰ।
ਕੀ ਪੁੱਛ ਰਹੇ ਹੁਣ? ਸੱਦਿਆ ਤਾਂ ਐ ਸੀਗਾ ਵੀ ਨਰੇਗਾ ਦਾ ਨਾਂ ਲਿਖਣਾ ਤੇ ਸੱਦ ਕੇ ਇੱਥੋਂ ਹੀ ਬਹਾ ਕੇ।
ਅੱਛਾ, ਤੁਹਾਨੂੰ ਸੱਦਿਆ ਕਾਹਦੇ ਲਈ ਸੀ?
ਨਰੇਗਾ ਨਾਂ ਲਿਖਣ ਵਾਸਤੇ।
ਹਾਂ ਵੀ ਉੱਥੇ।
ਅੱਛਾ, ਤੁਹਾਨੂੰ ਕਹਿੰਦੇ ਵੀ ਸੈਕਟਰੀ ਸਾਹਿਬ ਆਇਆ ਹੋਇਆ।
ਹਾਂ, ਵੀ ਸਾਨੂੰ ਕੀ ਪਤਾ ਸੀ, ਤਾਂ ਖੇਤੋਂ ਆਈਆਂ ਸੀ ਲੱਕੜਾਂ ਲੈ ਕੇ।
ਤੇ ਇੱਥੇ MLA ਸਾਹਿਬ ਸੀ?
ਹਾਂ।
ਓਕੇ, ਤੇ ਫਿਰ ਤੁਹਾਡੇ ਕੀ ਕਹਿ ਕੇ ਸੱਦਿਆ ਸੀ ਤੁਹਾਨੂੰ?
ਤੁਹਾਨੂੰ ਐਂ ਕਹਿ ਕੇ ਨਰੇਗਾ ਦਾ ਨਾਂ ਲਿਖੀ ਜਾਂਦੇ ਆ।
ਅੱਛਾ।
ਐਂ ਲੈ ਕੇ ਸੱਦਿਆਗਾ।
ਬਣਾ ਲੈਂਦੇ ਸਾਨੂੰ ਤਾਂ ਆਈ ਵਾਰੀ ਆਫ ਕਰਕੇ ਸੱਦ ਕੇ ਇਕੱਠ ਦਿਖਾ ਦਿੰਦੇ ਆ ਬਸ।
ਇਕੱਠ ਦਿਖਾਉਣ ਦੇ ਲਈ?
ਹਾਂ, ਇਕੱਠ ਦਿਖਾਉਣ ਵਾਸਤੇ ਉਹ।
ਨਸ਼ੇ ਦੇ ਕੀ ਹਾਲ ਆ ਤੁਹਾਡੇ ਪਿੰਡ 'ਚ?
ਨਸ਼ਾ ਬਥੇਰਾ ਜੀ, ਨਸ਼ਾ ਵਾਧੂ।
ਕਹਿ ਦੇਣਾ ਸੀ MLA ਸਾਹਿਬ।
ਵਾਧੂ ਕਿਹਾ ਜੀ, ਉਹ ਤਾਂ ਕੰਜਰ ਹੋਇਆ ਵਿਆ ਕੱਲਾ।
ਸੁਣਦੇ ਨਹੀਂ?
ਹਾਂ, ਨਹੀਂ ਜੀ ਸੁਣਦੇ।
ਮਾਤਾ ਜੀ, ਕੀ ਹਾਲ ਆ ਨਸ਼ੇ ਦੇ ਤੁਹਾਡੇ ਪਿੰਡ 'ਚ?
ਬੁਰਾ ਹਾਲ ਆ ਪੁੱਤ।
ਬੁਰਾ ਹਾਲ।
ਬੁਰਾ ਹਾਲ।
ਤੇ ਫਿਰ ਤੁਸੀਂ ਅੰਦਰੋਂ ਆਏ ਹੋ, MLA ਸਾਹਿਬ ਨੂੰ ਕਹਿਣਾ ਸੀ ਵੀ ਬੁਰਾ ਹਾਲ ਆ ਨਸ਼ੇ ਦਾ।
ਵੀ ਕੀ ਕਹੀਏ, MLA ਨੂੰ ਕਿਹੜਾ ਪਤਾ ਨਹੀਂਗਾ।
ਅੱਛਾ।
ਪਤਾ ਹੀ ਆ ਉਹਨੂੰ, ਸਾਰਾ ਪਤਾ, ਸਾਰਾ ਪਤਾ ਉਹਨੂੰ ਇਸ ਗੱਲ ਦਾ।
ਤੁਸੀਂ MLA ਸਾਹਿਬ ਨੂੰ ਸੁਣਨ ਆਏ ਸੀ?
ਹਾਂ, ਮੈਂ ਤਾਂ ਹੁਣ ਆਈ ਆ ਪੁੱਤ, ਮਗਰ ਵੀ ਨਰੇਗਾ ਦਾ ਬਾਰੇ ਬੋਲੇ ਨੇ।
ਅੱਛਾ, ਨਰੇਗਾ ਬਾਰੇ ਬੋਲ ਕੇ
ਹਾਂ, ਨਰੇਗਾ ਦੇ ਬਾਰੇ ਬੋਲ ਕੇ ਬਣਾਇਆ।
ਅੱਛਾ।
ਹਾਂ, ਨਰੇਗਾ ਬਾਰੇ ਬੋਲ ਕੇ ਵੀ ਮਾਈਆਂ ਆਉਣ, ਨਰੇਗਾ ਦੇ ਨਾਲ ਖਾਣ।
ਇਕੱਠ ਕਰਾਉਣ ਲਈ?
ਹਾਂ, ਇਕੱਠ ਕਰਨ। ਸਾਨੂੰ ਕੋਈ ਪਤਾ ਨਹੀਂ ਵੀ ਇਹ 420 ਚ ਸੱਦੀ ਜਾਂਦਾ ਸਾਨੂੰ।
ਕੀ ਨਸ਼ੇ ਦੇ ਕੀ ਹਾਲ ਆ ਤੁਹਾਡੇ ਪਿੰਡ 'ਚ ਜੀ?
ਬੁਰਾ ਹਾਲ ਆ ਜੀ ਬਹੁਤ।
ਵਾਧੂ ਨਸ਼ਾ ਤੇ MLA ਸਾਹਿਬ ਅੱਜ ਆਏ ਸੀ ਯੁੱਧ ਨਸ਼ਿਆਂ ਵਿਰੁੱਧ, ਤਾਂ ਕਹਿ ਦੇਣਾ ਸੀ।
ਹਾਂਜੀ, ਪਤਾ ਹੀ ਨਹੀਂ ਜੀ ਇਹ ਗੱਲ ਦਾ, ਸਾਨੂੰ ਤਾਂ ਕੰਮ ਦਾ ਕਹਿ ਕੇ ਬੁਲਾਇਆ ਸੀਗਾ।
ਤੁਹਾਨੂੰ ਕੀ ਕਹਿੰਦੇ ਸੀ? ਕੀ
ਵੀ ਕੰਮ ਦਾ ਨਾਂ ਲਿਖਾਈ ਜਾਂਦੇ ਜੀ।
ਕੰਮ ਦੇ ਨਾਲ?
ਹਾਂਜੀ।
ਉਹਦੇ ਕਰਕੇ ਬੁਲਾ ਲਿਆ ਤੁਹਾਨੂੰ?
ਹਾਂਜੀ।
ਤੁਸੀਂ ਵੀ MLA ਨੂੰ ਸੁਣਨ ਆਏ ਸੀ ਜੀ?
ਸੁਣਨ ਆਏ ਸੀ ਭਾਈ, ਸੁਣਾ ਦੀਆਂ, ਇਧਰਲੇ ਕੰਨ ਚ ਪਾਤੀਆਂ, ਇੱਧਰ ਕੱਢਤੀਆਂ।
ਕਿਉਂ?
ਹੋਰ ਸੁਣਨਾ ਇਹ ਕਿਹੜਾ ਕਿਹੜਾ ਪੱਲੇ ਪਾਉਂਦਾ? ਕੋਈ ਨਹੀਂ ਪਾਉਂਦਾ।
ਨਸ਼ੇ ਦੇ ਕੀ ਹਾਲ ਆ ਪਿੰਡ 'ਚ?
ਨਸ਼ੇ ਦਾ ਬੜਾ ਬੁਰਾ ਹਾਲ ਹੈ ਜੇ ਮੁੱਢ ਨਸ਼ੇ ਦਾ ਫੜੇ ਜੇ।
ਆ ਗਏ ਬੀਬੀ, ਆ ਗਏ, ਇੱਕ ਮਿੰਟ, ਇੱਕ ਮਿੰਟ।
ਨਹੀਂ, ਮੁੱਢ ਫੜਾਉ ਨਾ, ਫੇਰ ਡਾਣੇ ਸੂਤ ਆਉਣਗੇ, ਡਾਣੇ ਨਹੀਂ ਲੋਟ ਆਉਂਦੇ।
MLA ਸਾਹਿਬ ਨੂੰ ਕਹਿਣਾ ਸੀ ਵੀ
ਹਾਂ, ਬਥੇਰਾ ਖੜਾਈ ਜਾਂਦੇ ਆ ਵੀ ਭਾਈ, ਮੈਂ ਤਾਂ ਦੋ ਤਿੰਨ ਵਾਰੀ ਬੋਲੀ ਆ ਵੀ ਭਾਈ ਮੁੱਢ ਫੜੋ ਪਹਿਲਾਂ।
ਸੁਣਿਆ ਨਹੀਂ?
ਸੁਣਿਆ ਨਹੀਂ ਉਹਨਾਂ ਨੂੰ, ਉਹ ਕੰਨ 'ਚ ਬਾਈ ਕੇ ਬਾਈ ਕੇ ਪਾਸੇ ਹੋ ਕੇ। ਅਸੀਂ ਬਥੇਰਾ ਖੜਾਨੇ ਆ। ਆ ਸ਼ਰਾਬਾਂ ਦੇ ਥਾਂ ਥਾਂ ਠੇਕੇ ਖੋਲ ਦਿੰਦੇ ਨੇ।
ਖੋਲ ਦਿੰਦੇ ਆ।
ਤੇ ਹੱਥ ਨੇ ਲਊ ਲਊ ਹੋ ਜਾਂਦੀ ਹੈ ਜਵਾਕਾਂ ਦੀ।
ਹੱਥ ਨੇ ਬੁੜੀਆਂ ਨੂੰ ਕੁੱਟਣ ਲੱਗ ਜਾਂਦੇ ਆ, ਆਟਿਆਂ 'ਚ ਮੂਤਦੇ ਆ ਵੀ ਜੇ ਪਕਾ ਕੇ ਦੇਵੋਗੇ, ਪੈਸੇ ਦੇਵੋਗੇ ਤਾਂ ਰੋਟੀਆਂ ਖਾਵਾਂਗੇ, ਤੇ ਨਹੀਂ ਆਟੇ 'ਚ ਮੂਤਣ ਤੱਕ ਜਾਂਦੇ ਨੇ ਦਾਰੂ ਪੀ ਕੇ, ਤੇ ਬੁੜੀਆਂ ਨੂੰ ਤਾਂ ਕੁੱਟਣ ਦੇ ਆ।
ਥਾਂ ਥਾਂ ਠੇਕੇ ਖੋਲਤੇ ਤੇ ਬਾਹਰ ਚ ਖੋਲਤੇ ਵੀ ਪੀ ਜਾਓ, ਲਿਟੀ ਜਾਓ।
ਕੀ ਹਾਲ ਆ ਜੀ ਨਸ਼ੇ ਦਾ ਤੁਹਾਡੇ ਪਿੰਡ 'ਚ? ਨਸ਼ੇ ਦਾ ਕੀ ਹਾਲ ਆ? ਹਾਂਜੀ,
ਸਾਨੂੰ ਤਾਂ ਜੀ ਕੋਈ ਪਤਾ ਨਹੀਂ, ਬੱਚੇ ਮੇਰੇ ਤਾਂ ਠੀਕ ਠਾਕ ਨੇ।
ਨਹੀਂ, ਉਹ ਪਿੰਡ 'ਚ ਕੀ ਹਾਲ ਆ ਨਸ਼ੇ ਦਾ?
ਪਿੰਡ 'ਚ ਤਾਂ ਹੁਣ ਪਤਾ ਕਿਹੜਾ ਹੁਣ ਸੁਣਨ
ਪਿੰਡ 'ਚ ਕੀ ਹਾਲ ਆ ਨਸ਼ੇ ਦਾ ਜੀ? ਤੁਹਾਨੂੰ ਕੀ ਕਹਿ ਕੇ ਬੁਲਾਇਆ ਸੀ ਇੱਥੇ? ਕੀ
ਸਾਨੂੰ ਤਾਂ ਵੀਰ ਜੀ ਐਂ ਕਹਿ ਕੇ ਬੁਲਾਇਆ ਸੀ ਵੀ ਸਾਡਾ ਸੈਕਟਰੀ ਆਇਆ।
ਹਾਂ, ਤੁਹਾਨੂੰ ਕਾਰਡ, ਤੁਹਾਨੂੰ ਇਹ ਨਹੀਂ ਕਿਹਾ ਵੀ MLA ਸਾਹਿਬ ਆ ਰਹੇ ਨੇ?
ਸਾਡਾ
ਨਾ, ਇਹ ਨਹੀਂ ਸਾਨੂੰ ਸੁਣਿਆ ਸਾਨੂੰ ਨਾ।
ਤਾਂ ਇਕੱਠੇ ਹੋਈਆਂ ਇੱਥੇ, ਤਾਂ ਇਕੱਠੇ ਹੋਏ ਆ, ਸਾਡਾ ਸੈਕਟਰੀ ਆਇਆ, ਉਹ ਬੈਠਾਗਾ।
ਅੱਛਾ।
ਅਸੀਂ ਕਾਰਡ ਵੰਡਣੇ ਸੀ।
ਅੱਛਾ।
ਉਹ ਕਾਰਡ ਥੋੜੇ ਆ, ਕਹਿੰਦੇ ਫਿਰ ਬੁੜੀਆਂ ਕਰਨਗੇ, ਉਹਨੂੰ ਦੇਤਾ, ਉਹਨੂੰ ਦੇਤਾ।
ਤੁਹਾਨੂੰ ਇਹ ਕਹਿ ਕੇ ਬੁਲਾਇਆ ਵੀ ਕਾਰਡ ਵੰਡਣੇ ਉਹਦੇ ਲਈ ਆ?
ਹਾਂ, ਹਾਂਜੀ।
ਆਏ ਇੱਥੇ MLA ਸਾਹਿਬ ਸੀ।
ਹਾਂ।
ਨਸ਼ੇ ਦੇ ਕੀ ਹਾਲ ਨੇ ਤੁਹਾਡੇ ਪਿੰਡ 'ਚ ਜੀ?
ਜੀ ਸਾਨੂੰ ਤਾਂ ਪਤਾ ਨਹੀਂ, ਆਪਣੇ ਘਰੇ ਠੀਕ ਠਾਕ ਆ।
ਹਾਂ।
ਬਾਹਰ ਬੂਰ ਜਾ ਰਹੀਆਂ ਨੇ ਹੁਣ ਤਾਂ, ਦੇਖ ਖੇਤਾਂ 'ਚ ਵੀ ਨਹੀਂ ਜਾਇਆ ਜਾਂਦਾ, ਸਾਨੂੰ ਦਿਹਾੜੀ ਤਾਂ ਮਿਲਦੀ ਸਾਨੂੰ।
ਤੁਸੀਂ ਕੀ ਕਰਨ ਆਏ ਸੀ ਬੇਬੇ ਜੀ ਇੱਥੇ? MLA ਸਾਹਿਬ ਨੂੰ ਸੁਣਨ ਆਏ ਸੀ?
ਹਾਂ ਹਾਂ।
ਅੱਛਾ ਜੀ, ਕੀ ਕੀ ਹਾਲ ਆ ਪਿੰਡ 'ਚ ਨਸ਼ੇ ਨੁਸ਼ੇ ਦੇ ਤੁਹਾਡੇ?
ਵਧੀਆ ਵਾ, ਆਪਾਂ ਕਿਹੜਾ ਨਿਕਲਦੇ ਆ ਬਾਹਰ।
ਤਾਂ ਇਹ ਪਿੰਡ ਲਹਿਰੇ ਬੇਗੇ ਦੇ ਵਿੱਚ ਅਸੀਂ ਇਸ ਵੇਲੇ ਇੱਥੇ MLA master Jagsir ਜਿਹੜੇ ਆ ਉਹ ਪਹੁੰਚਦੇ ਨੇ। ਬਾਹਰ ਕਿਸਾਨ ਜਥੇਬੰਦੀਆਂ ਵੀ ਸੀ, ਉਹਨਾਂ ਦੇ ਵੱਲੋਂ ਆਪਣੇ ਸਵਾਲ ਕੁਝ ਪਿੰਡ ਦੇ ਸੀ, ਉਹਨਾਂ ਦੇ ਵੱਲੋਂ ਆਪਣੇ ਸਵਾਲ ਸੀ, ਚਾਹੇ ਉਹ ਖਨੌਰੀ ਮੋਰਚੇ ਨੂੰ ਲੈ ਕੇ ਜਿਹੜਾ ਮੋਰਚਾ ਖਨੌਰੀ ਸ਼ੰਭੂ ਤੇ ਉਠਾਇਆ ਗਿਆ, ਚਾਹੇ ਆਪਣੇ ਪਿੰਡ ਨੂੰ ਲੈ ਕੇ ਉਹਨਾਂ ਦੇ ਵੱਖੋ ਵੱਖ ਜਿਹੜੇ ਸਵਾਲ ਸੀ। ਪਰ ਤੁਸੀਂ ਦੇਖਿਆ ਕਿ ਕਿਵੇਂ MLA ਸਾਹਿਬ ਜਿਹੜੇ ਹੈਗੇ ਆ ਉਹ ਸਵਾਲਾਂ ਤੋਂ ਬਚਦੇ ਭੱਜੇ ਨੇ। ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਰੁਕੋ, ਸਾਡੇ ਕੋਈ ਸਵਾਲ ਨੇ, ਤਾਂ ਉਹ ਕਹਿੰਦੇ ਨੇ ਕਿ ਕੀ ਰੁਕੀਏ, ਤਾਂ ਉਹ ਆਪਣੀ ਗੱਡੀ ਦੇ ਵਿੱਚ ਬੈਠੇ ਨੇ। ਗੱਡੀ ਦੇ ਵਿੱਚ ਬੈਠ ਕੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਉਹ ਆਪਣੇ ਭੱਜਦੇ ਨਜ਼ਰ ਆਏ ਨੇ। ਬਈ ਕੀ ਹਾਲਾਤ ਨੇ ਤੁਹਾਡੇ ਪਿੰਡ ਦੇ ਵਿੱਚ ਨਸ਼ੇ ਨੁਸ਼ੇ ਦੇ ਕੀ ਹਾਲ ਨੇ?
ਹੋਰ ਬਾਈ ਜੀ ਕੀ ਠੀਕ ਠਾਕ?
ਹਾਂਜੀ, ਠੀਕ ਨਸ਼ੇ ਦੇ ਕੀ ਹਾਲਾਤ ਨੇ ਪਿੰਡ 'ਚ?
ਹਾਂਜੀ। ਨਸ਼ੇ ਦਾ ਭਰਾ ਰਜਾਈਆਂ 'ਚ ਲੋਗੜ ਨਹੀਂ ਛੱਡਿਆ।
ਅੱਛਾ।
ਹਾਂ।
ਬੁਰੇ ਹਾਲ ਆ।
ਹਾਂ, ਜਿਹੜੇ ਆਪਣੇ ਲੱਗੇ ਹੁੰਦੇ ਨਾ, ਗਰਿੱਲਾਂ ਲੱਗੇ ਹੁੰਦੀਆਂ ਖੇਤ, ਆਪਾਂ ਕਮਰੇ ਚ ਲਾ ਦਿੰਦੇ ਆ, ਉਹ ਵੀ ਪੱਟ ਕੇ ਲੈ ਗਏ ਹਾਂ, ਲੋਗੜ ਰਜਾਈ ਪਈ ਸੀ 15 ਸਾਲਾਂ ਦੀ, ਰਜਾਈ ਚੋਂ ਲੋਗੜ ਕੱਢ ਕੇ ਲੈ ਗਏ, ਸਰਾਣੇ ਚੋਂ ਲੋਗੜ ਕੱਢ ਕੇ ਲੈ ਗਏ, ਪੀਪੀਆਂ ਬਾਲਟੀਆਂ ਸਾਰਾ ਕੁਝ ਹੀ ਲੈ ਗਏ ਚੱਕ।
ਨਸ਼ੇੜੀ।
ਹੁਣ ਕੀ ਕਹੀਏ ਹੁਣ ਯਾਰ, ਕਿਹਦੇ ਨਾਲ ਲੜ ਗਏ ਜਾ ਕੇ, ਇਕੱਲੇ ਇਕੱਲੇ ਹੈਗੇ ਆ।
ਅੱਛਾ।
ਹਾਂ।
ਤੇ ਅੱਜ ਫਿਰ MLA ਸਾਹਿਬ ਆਏ ਸੀ ਬਾਈ, ਦੁੱਖ ਦੱਸ ਦੇਣਾ ਸੀ ਇਹਨਾਂ ਨੂੰ ਵੀ ਯੁੱਧ ਨਸ਼ਿਆਂ ਵਿਰੁੱਧ, ਇਹ ਯੁੱਧ ਹੀ ਛੇੜਨਾ ਆਇਆ ਨਸ਼ਿਆਂ ਵਿਰੁੱਧ।
ਉਹ ਭਰਾਵਾ ਅਸੀਂ ਤਾਂ ਜਾਨ ਬਚਾਉਣੇ ਆਪਦੀ, ਹੋਰ ਕੁਝ ਨਹੀਂ ਚਾਹੁੰਦੇ ਅਸੀਂ ਤਾਂ।
ਕਿਉਂ
ਯਾਰ ਕਿਹਦੇ ਨਾਲ ਲੜਾਂਗੇ ਦੱਸ? ਇੱਕ ਨੂੰ ਬੋਲ ਪਾ 20 ਖੜੇ ਹੋ ਜਾਂਦੇ ਆ। ਅਸੀਂ ਤਾਂ ਨਾ ਹੀ ਆਪਾਂ ਨੂੰ ਕੋਈ ਨਾ ਪੋਲਿਟਿਕਸ ਆ ਨਾ ਰਾਜਨੀਤਿਕ, ਆਪਾਂ ਤਾਂ ਆਮ ਇੱਕ ਕਿਸਾਨ ਆ ਇੱਕ, ਆਪਾਂ ਤਾਂ ਅਸੀਂ ਤਾਂ ਆਪ ਪੀੜਤ ਆ ਸਮ ਇਸ ਕੰਮ ਤੋਂ ਯਾਰ।
ਨੌਜਵਾਨ ਵੀ ਸਾਡੇ ਨਾਲ, ਖੜ ਜਾਓ ਯਾਰ, ਖੜ ਜਾਓ। ਕੀ ਹਾਲ ਆ ਨਸ਼ੇ ਦੇ, ਕੀ ਹਾਲ ਆ ਤੁਹਾਡੇ ਪਿੰਡ ਦੇ ਵਿੱਚ?
ਨਸ਼ੇ ਦਾ ਹਾਲ ਤਾਂ ਬੁਰਾ ਹੀ ਹੈ ਬਾਈ।
ਪੂਰਾ ਬੁਰਾ ਹਾਲ ਆ।
ਹਾਂ।
ਤੇ ਤੁਸੀਂ ਅੰਦਰ ਸੀ ਬਾਈ?
ਨਹੀਂ, ਅੰਦਰ ਨਹੀਂ, ਤਾਂ ਵਿਰੋਧ ਚ ਆ।
ਅੱਛਾ, ਵਿਰੋਧ ਚ।
ਹਾਂ।
MLA ਸਾਹਿਬ ਫਿਰ ਖੜੇ ਕਿਉਂ ਨਹੀਂ, ਭੱਜੇ ਕਿਉਂ?
ਖੜੇ ਹੀ ਭੱਜ ਗਏ ਉਹਦੇ, ਸਾਡੇ ਸਰਕਾਰੀ ਸਕੂਲ ਚ ਆਇਆ।
ਅੱਛਾ।
ਸਾਡੇ ਪਿੰਡ ਕੰਨੀ ਰੁਪਈਏ ਇਕੱਠੇ ਕਰਕੇ ਸਰਕਾਰੀ ਸਕੂਲ ਦੀ ਬਿਲਡਿੰਗ ਬਣਾਈ ਗਈ।
ਹਾਂ।
ਉਹਦੇ ਕੋਈ ਹੁਣ ਉੱਥੇ ਜਿਹੜਾ ਬੋਰਡ ਲਾ ਕੇ ਗਏ ਉਹ ਤਾਂ ਲਿਖਿਆਗਾ ਵੀ MLA ਬੰਨੀ ਉਹ।
ਅੱਛਾ।
ਪਿੰਡ ਦੇ ਲੋਕਾਂ ਕੋਲ ਸਬੂਤ ਵੀ ਆ, ਰੁਪਈਏ ਇਕੱਠੇ ਕਰੇ ਗਏ ਹੈਗੇ, ਸਾਰਿਆਂ ਕੋਲ ਸਬੂਤ ਹੈਗਾ। ਤੇ ਉੱਥੇ ਉਹਦੇ ਬੋਲ ਕੇ ਗਿਆ ਵੀ 35 ਲੱਖ ਰੁਪਈਆ ਮੈਂ ਦੇ ਕੇ ਗਿਆ।
ਇਹ ਚੀਜ਼ ਬੋਲੀ ਆ।
ਹਾਂ।
ਤਾਂ ਇਹ ਜੀ ਜੀ ਹਾਂਜੀ ਬਾਪੂ ਜੀ,
ਨਸ਼ਾ ਦੀ ਬੁਰਾ ਹਾਲ ਹੈ।
ਹਾਂ,
ਮੇਰਾ ਭਤੀਜਾ ਦੋ ਤਿੰਨ ਵਾਰੀ ਸੈਂਟਰ 'ਚ ਵੀ ਛੱਡਤਾ, 2-3 ਮਹੀਨੇ ਠੀਕ ਰਹਿੰਦਾ, ਜਦੋਂ ਆ ਜਾਂਦਾ ਉਹੀ ਹਾਲ ਫੇਰ ਹੋ ਜਾਂਦਾ ਗਾ।
ਅੱਛਾ, ਉਹੀ ਹਾਲ ਹੁੰਦਾ,
ਵਿਕਦਾ ਆਮ ਹੈ ਜੀ ਸਾਡੇ ਪਿੰਡ 'ਚ ਨਸ਼ਾ ਪੂਰਾ ਵਿਕਦਾ ਹੈ।
ਜਮਾ ਸ਼ਰੇਆਮ ਵਿਕਦਾ। ਫਿਰ ਅੱਜ ਹੁਣ ਬਾਈ ਤੁਸੀਂ ਅੰਦਰ ਜਾ ਕੇ MLA ਸਾਹਿਬ ਨੂੰ ਕਹਿ ਦੇਣਾ ਸੀ, ਚਲ ਇੱਥੇ ਤਾਂ ਨਹੀਂ ਰੋਕ।
ਜੀ। ਗੱਲ ਹੀ ਨਹੀਂ ਸੁਣਦੇ ਜੀ।
ਹਾਂ,
ਅਫਸਰ ਕਹਿੰਦੇ ਵੀ ਤੁਸੀਂ ਸਾਨੂੰ ਦੱਸੋ, ਜੇ ਉਹਨਾਂ ਨੂੰ ਦੱਸਦੇ ਸਾਨੂੰ ਕੁੱਟਣ ਆਉਂਦੇ ਆ, ਨਸ਼ੇੜੀ ਕੁੱਟਦੇ ਆ ਸਾਨੂੰ।
ਅੱਛਾ, ਹੂੰ ਹੂੰ ਹੂੰ
ਜੇ ਦੱਸ ਦਿੰਦੇ ਆ ਉਹਨੂੰ ਹੱਥ ਨੂੰ ਸੱਟ ਦਿੰਦੇ ਆ, ਉਹ ਹੱਥ ਨੇ ਜਾ ਕੇ ਬਾਹਰ ਕੀ ਗਾਲਾਂ ਦੇਣਗੇ।
ਦੇਣਗੇ।
ਸਾਡੇ ਤਾਂ ਮਜਬੂਰੀ ਹੋਈ ਪਈ ਹੈ।
ਹੂੰ, ਅੱਛਾ, ਤੁਹਾਡਾ ਖੁਦ ਤੁਹਾਡਾ ਨਸ਼ਾ ਜਿਹੜਾ ਤੁਹਾਡਾ ਭਤੀਜਾ ਆ ਉਹ ਨਸ਼ੇ ਦਾ ਸੇਵਨ ਕਰਦਾ, ਤੁਹਾਡੇ ਨਸ਼ਾ ਮਿਲਦਾ ਕਿੱਥੋਂ ਆ?
ਖੁਦ ਮੇਰਾ ਭਤੀਜਾ ਜੀ, ਦੋ ਤਿੰਨ ਵਾਰੀ। ਮੈਨੂੰ ਨਹੀਂ ਪਤਾ ਜੀ, ਸਾਡੇ ਪਿੰਡ 'ਚੋਂ ਮੈਨੂੰ 15 ਮਿੰਟ ਕਹਿੰਦਾ ਮੋਟਰਸਾਈਕਲ ਦੇ ਦੇ, ਮੈਂ ਤੜਕੇ ਪਾਣੀ ਲਾਉਣ ਜਾਣਾ।
ਹੂੰ,
ਘੰਟਾ ਨਹੀਂ ਮੁੜਿਆ, ਘੰਟੇ ਬਾਅਦ ਟੁੰਨ ਹੋ ਕੇ ਆ ਗਿਆ।
ਅੱਛਾ, ਹਾਂ,
ਮੱਕੀ ਨੂੰ ਮੈਂ ਪਾਣੀ ਲਾਉਣ ਜਾਣਾ ਤੇ ਨਸ਼ਾ ਲੈ ਕੇ ਆ ਗਿਆ ਘਰੇ, ਮਾਂ ਤੋਂ ਲੜ ਕੇ ਪੈਸੇ ਲੈ ਕੇ ਜਾਂਦੇ।
ਤੁਹਾਨੂੰ ਦੱਸਦਾ ਤਾਂ ਹੋਣਾ, ਚਲੋ ਨਾ ਨਾ ਲਓ, ਪਿੰਡ 'ਚ ਹੀ
ਉਹ ਕਹਿੰਦਾ ਆਮ ਹੈ, ਉਹ ਕਹਿੰਦਾ ਮੈਨੂੰ ਦੇਣਾ ਨਹੀਂ, ਜੇ ਮੈਂ ਮੂਹਰੇ ਹੋ ਗਿਆ ਮੈਨੂੰ ਨਹੀਂ ਦੇਣਾ।
ਉਹ।
ਮੈਂ ਕਹਿੰਦਾ ਉਹਨੂੰ ਚੱਕ ਲੈਣਾ, ਉਹ ਸਾਰਿਆਂ ਦੇ ਨਾਂ ਲੈ ਦੂਗਾ।
ਅੱਛਾ, ਹੂੰ,
ਮੈਂ ਸਰੇਆਮ ਕਹਿੰਦਾ ਮੇਰਾ ਖੁਦ ਭਤੀਜਾ, ਪੁਲਿਸ ਵਾਲੇ ਚੱਕਣ ਨੂੰ ਸਾਰਿਆਂ ਦੇ ਨਾਂ ਦੱਸ ਦੂਗਾ ਵੀ ਫਲਾਣੇ ਫਲਾਣੇ ਵੇਚਦੇ।
ਓਕੇ ਓਕੇ,
ਅਸੀਂ ਖੁਦ ਨੂੰ ਨਾਲ ਚੁਕਾਉਣ 'ਚ ਹੈ, ਜੇ ਚੱਕ ਕੇ ਉਹ ਸਾਰੇ ਨਾਂ ਲੈ ਦੂਗਾ ਫਲਾਣੇ ਬੰਦੇ ਲੈ ਕੇ ਆਉਣਾ ਤੇ ਉਹ ਕਿਤੇ ਲੈ ਕੇ ਆਉਣਾ।
ਹੂੰ ਹੂੰ,
ਜਦੋਂ 10 ਮਿੰਟਾਂ 'ਚ ਲੈ ਕੇ ਨਸ਼ਾ ਆ ਜਾਂਦਾ, ਹੋਰ ਬਾਹਰੋਂ ਤਾਂ ਆਉਂਦਾ ਨਹੀਂ ਜੀ, ਪਿੰਡ 'ਚੋਂ ਲੈ ਕੇ ਆਉਂਦਾ।
ਪਿੰਡ 'ਚੋਂ ਮਿਲਦਾ, ਸ਼ਰੇਆਮ ਮਿਲਦਾ।
10 ਮਿੰਟਾਂ 'ਚ ਸਾਡੇ ਬਾੜਾ ਹੈ ਜੀ ਮੇਰਾ, ਤਾਂ ਉਹਦਾ ਚਵਾਰਾ ਹੈ, ਐ ਸਰਿੰਜਾਂ ਸਿੱਟੀਆਂ ਪਈਆਂ ਗਈਆਂ।
ਹੂੰ, ਪਹਿਲਾਂ ਨਾਲੋਂ ਹਾਲਾਤ ਵਿਗੜੇ ਆ ਕਿ?
ਬਹੁਤ ਮਾੜੇ ਆ ਜੀ, ਬਹੁਤ ਮਾੜੇ, ਆਮ ਆਦਮੀ ਤਾਂ ਬਹੁਤ ਮਾੜੇ ਹੋਏ ਆ।
ਅੱਛਾ,
ਮੈਂ ਨਹੀਂ ਕਹਿੰਦਾ ਪਹਿਲਾਂ ਸਰਕਾਰਾਂ ਚੰਗੀਆਂ, ਪਹਿਲਾਂ ਵੀ ਨਸ਼ਾ ਸੀ, ਹੁਣ ਉਹ ਤੋਂ ਬਾਹਲਾ ਜ਼ਿਆਦਾ ਹੋ ਗਿਆ ਨਜਾਇਜ਼, ਵੱਧ ਗਿਆ ਜੀ।
ਹੂੰ ਹੂੰ ਹੂੰ, ਉਦੋਂ ਵੱਧ ਗਿਆ। ਤਾਂ ਇਹ ਬੇਗੇ ਪਿੰਡ ਦੇ ਵਸਨੀਕ ਨੇ, ਉਹਨਾਂ ਦੀ ਜ਼ੁਬਾਨੀ ਤੁਹਾਨੂੰ ਜਿਹੜੀ ਹੈਗੀ ਆ ਉਹ ਸੁਣਾਈ ਆ। ਧਰਮਸ਼ਾਲਾ ਦੇ ਵਿੱਚ MLA master Jagsir ਹੋਰਾਂ ਨੇ ਆਉਣਾ ਸੀ, ਮਾਸਟਰ ਜਗਸੀਰ ਆਏ ਨੇ, ਬਾਹਰ ਪਿੰਡ ਦੇ ਕੁਝ ਲੋਕ ਖੜੇ, ਜਥੇਬੰਦੀਆਂ ਦੇ ਲੋਕ ਖੜੇ ਸਵਾਲ ਕਰਨ ਦੇ ਲਈ, ਪਰ ਜਦੋਂ ਸਵਾਲ ਕਰਨ ਦੇ ਲਈ ਕੋਲ ਹੁੰਦੇ ਨੇ ਤਾਂ ਉਸ ਤੋਂ ਬਾਅਦ ਮਾਸਟਰ ਜਗਸੀਰ ਜਿਹੜੇ ਆ ਭੱਜਦੇ ਗੱਡੀ ਦੇ ਵਿੱਚ ਬਹਿੰਦੇ ਨੇ ਤੇ ਗੱਡੀ ਦੇ ਵਿੱਚ ਬੈਠ ਕੇ ਜਿਹੜਾ ਉਹ ਭੱਜਦੇ ਨਜ਼ਰ ਆਉਂਦੇ ਨੇ। ਹੁਣ ਇੱਥੇ ਭਗਵੰਤ ਸਿੰਘ ਮਾਨ ਦੀਆਂ ਉਹ ਗੱਲਾਂ ਝੂਠ ਸਾਬਤ ਹੁੰਦੀਆਂ ਨੇ ਜਿਹਦੇ ਵਿੱਚ ਭਗਵੰਤ ਸਿੰਘ ਮਾਨ ਸਾਫ਼ ਤੇ ਸਪਸ਼ਟ ਤੌਰ ਤੇ ਇਹ ਕਹਿੰਦੇ ਸੀ ਕਿ ਲੀਡਰ ਤੁਹਾਡੇ ਬਣਾਏ ਹੋਏ ਨੇ, ਜੇਕਰ ਬੰਦਾ ਚਾਹਵੇ ਤਾਂ ਲੀਡਰ ਅਰਸ਼ ਤੇ, ਜੇਕਰ ਬੰਦਾ ਚਾਹਵੇ ਤਾਂ ਜਿਹੜਾ ਹੈਗਾ ਲੀਡਰ ਉਹ ਫਰਸ਼ ਤੇ ਵੀ ਹੋ ਜਾਂਦੇ ਨੇ। ਪਰ ਹੁਣ ਉਹ ਕਹਿੰਦੇ ਨੇ ਕਿ ਲੀਡਰਾਂ ਤੋਂ ਸਵਾਲ ਪੁੱਛਿਆ ਕਰੋ, ਇਹ ਗੱਲਾਂ ਭਗਵੰਤ ਸਿੰਘ ਮਾਨ ਆਮ ਕਹਿੰਦੇ ਹੁੰਦੇ ਸੀ, ਪਰ ਜਦ ਅੱਜ ਸਵਾਲ ਪੁੱਛਣ ਦੇ ਲਈ ਬੇਗੇ ਪਿੰਡ ਦੇ ਲੋਕ, ਜਥੇਬੰਦੀਆਂ MLA master Jagsir ਦੇ ਕੋਲ ਪਹੁੰਚਦੀਆਂ ਨੇ ਤਾਂ ਉਸ ਤੋਂ ਪਹਿਲਾਂ ਹੀ ਮਾਸਟਰ ਜਗਸੀਰ ਜਿਹੜੇ ਹੈਗੇ ਆ ਉਹ ਅੱਖ ਬਚਾ ਕੇ ਭੱਜਦੇ ਜਿਹੜੇ ਆ ਉਹ ਨਜ਼ਰ ਆਉਂਦੇ ਨੇ। ਤੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਸ ਪਿੰਡ ਦੇ ਵਿੱਚ ਅੱਜ ਪਹੁੰਚੇ ਸੀ, ਪਰ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਨੇ ਕਿ ਆਮ ਸ਼ਰੇਆਮ ਨਸ਼ਾ ਪਿੰਡ ਦੇ ਵਿੱਚੋਂ ਮਿਲਦਾ। ਇੱਕ ਬਾਈ ਜੀ ਹੋਰੇ ਦੱਸਿਓ ਕਿ ਮੇਰੇ ਭਤੀਜਾ ਜਿਹੜਾ ਖੁਦ ਆ ਉਹ ਨਸ਼ੇ ਦਾ ਸੇਵਨ ਕਰਦਾ ਆ ਤੇ ਉਹ ਕਹਿੰਦਾ ਕਿ ਮੈਨੂੰ ਸਿਰਫ 15 ਮਿੰਟ ਦਿਓ, ਮੈਂ 15 ਮਿੰਟ ਦੇ ਵਿੱਚ ਤੁਹਾਨੂੰ ਨਸ਼ਾ ਲਿਆ ਕੇ ਦਿਖਾਵਾਂਗਾ। ਤਾਂ ਹੋ ਸਕਦਾ ਇਸ਼ਤਿਹਾਰਾਂ ਦੀ ਅਸਲੀਅਤ ਕੁਝ ਹੋਰ ਹੋਵੇ, ਹੋ ਸਕਦਾ ਟੀਵੀ ਸਕਰੀਨਾਂ ਦੀ ਅਸਲੀਅਤ ਕੁਝ ਹੋਰ ਹੋਵੇ, ਹੋ ਸਕਦਾ ਅਖਬਾਰਾਂ ਦੀ ਅਸਲੀਅਤ ਕੁਝ ਹੋਰ ਹੋਵੇ, ਪਰ ਗਰਾਊਂਡ ਦੀ ਰਿਐਲਿਟੀ, ਗਰਾਊਂਡ ਦੀ ਅਸਲੀਅਤ ਜੋ ਯੁੱਧ ਨਸ਼ਿਆਂ ਵਿਰੁੱਧ ਆ ਉਹਦੀ ਅਸਲੀਅਤ ਇਹ ਆ। ਮੈਂ ਫਿਰ ਦੱਸ ਦੇਵਾਂ, ਅਸੀਂ ਪਿੰਡ ਬੇਗੇ ਦੇ ਵਿੱਚ ਇਸ ਵੇਲੇ ਖੜੇ ਆ ਤੇ ਪਿੰਡ ਬੇਗੇ ਦੀ ਅਸਲੀਅਤ ਜਿਹੜੀ ਆ ਉਹ ਇਹ ਆ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।